VoiceOfPunjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਪਿਛਲੇ 10-12 ਦਿਨਾਂ ਤੋਂ ਹੜ੍ਹ ਦੀ ਚਪੇਟ ਦੇ ਵਿੱਚ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਹਰ ਉਹ ਖਬਰ ਜਿਹੜੀ ਤੁਹਾਡੇ ਲਈ ਜ਼ਰੂਰੀ ਹੈ ਤੇ ਖਾਸ ਕਰਕੇ ਜਿਹੜੀ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲ ਰਹੀਆਂ, ਉਸ ਤੋਂ ਦੂਰ ਰੱਖਿਆ ਜਾਵੇ। ਤੇ ਮੈਂ ਪਹੁੰਚਿਆ ਇਸ ਟਾਈਮ ਸਤਲੁਜ ਦਰਿਆ ਦੇ ਕੋਲ ਸੰਗੋਵਾਲ ਪਿੰਡ ਦੇ ਵਿੱਚ। ਤੁਹਾਨੂੰ ਸਭ ਤੋਂ ਪਹਿਲਾਂ ਕੁਝ ਤਸਵੀਰਾਂ ਦਿਖਾ ਦੇਣਾ ਚਾਹੁੰਦਾ। ਤੁਹਾਨੂੰ ਦੱਸ ਦਈਏ ਕਿ ਇਹ ਸਾਹਮਣੇ ਜਿਹੜਾ ਦਰਿਆ ਦੇਖ ਰਹੇ ਹੋ, ਸਤਲੁਜ ਦਰਿਆ, ਤੇ ਸਾਹਮਣੇ ਦੱਸਿਆ ਜਾ ਰਿਹਾ ਕਿ ਇੱਥੋਂ ਤੋਂ ਲੈ ਕੇ ਉੱਥੇ ਤੱਕ ਨੋਚ ਸੀ, ਜਿਸ ਦੇ ਨਾਲ ਪਾਣੀ ਦਾ ਬਹਾਵ ਜਿਹੜਾ ਪਰਲੇ ਪਾਸੇ ਜਾਂਦਾ ਸੀ, ਲੇਕਿਨ ਉਹ ਨੋਚ ਕੁਝ ਦਿਨ ਪਹਿਲਾਂ ਟੁੱਟ ਗਈ ਤੇ ਪਾਣੀ ਦਾ ਬਹਾਵ ਇੱਧਰ ਆ ਗਿਆ। ਤੇ ਇੱਥੇ ਲਗਭਗ 3 ਦਿਨ ਤੋਂ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਰਖਤ ਤੋੜ ਕੇ ਜਾਂ ਵੱਢ ਕੇ ਇੱਥੇ ਉਹਨਾਂ ਨੂੰ ਲਗਾਇਆ ਜਾ ਰਿਹਾ ਤੇ ਇਹੀ ਦੇਖਿਆ ਜਾ ਰਿਹਾ ਕਿ ਕੁਝ ਨਾ ਹੋਵੇ। ਪਰ ਜਦੋਂ ਤੋਂ ਰਾਤ ਸਸਰਾਲੀ ਦੇ ਵਿੱਚ ਹੋਇਆ, ਉਸ ਤੋਂ ਬਾਅਦ ਇੱਧਰ ਵੀ ਥੋੜਾ ਡਰ ਦਾ ਮਾਹੌਲ ਹੈ। ਗੱਲਬਾਤ ਕਰਾਂਗੇ ਪਿੰਡ ਵਾਲਿਆਂ ਨਾਲ ਤੇ ਉਹਨਾਂ ਨੂੰ ਪੁੱਛ ਲਾਂਗੇ ਇੱਥੇ ਕੀ ਸੀਗਾ, ਕਿਸ ਤਰ੍ਹਾਂ ਹੋਇਆ, ਕਿਵੇਂ ਚੱਲ ਰਿਹਾ ਸਾਰਾ ਮਾਹੌਲ। ਇਹ ਦੇਖ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਚੱਲ ਰਿਹਾ। ਤੁਹਾਨੂੰ ਖੱਬੇ ਸੱਜੇ ਦੀਆਂ ਜੇ ਤਸਵੀਰਾਂ ਦਿਖਾਵਾਂ, ਇੱਥੇ ਜਿਹੜਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ, ਪਰ ਇੱਥੇ ਕੁਝ ਲੋਕਾਂ ਦੀ ਜ਼ਮੀਨ ਵੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਮੇਰੇ ਨਾਲ ਮੌਜੂਦ ਹੈ ਭਾਜੀ, ਤੁਹਾਡੀ ਜ਼ਮੀਨ ਹੈ ਇੱਧਰ?
ਹਾਂਜੀ, ਆ ਜ਼ਮੀਨ ਸਾਰੀ ਆਪਣੀ ਹੈ ਜੀ।
ਇਹ ਤੁਹਾਡੀ ਜ਼ਮੀਨ ਹੈ ਸਾਰੀ?
ਹਾਂਜੀ, ਬਿਲਕੁਲ, ਹਾਂਜੀ।
ਕਿੰਨੀ ਜ਼ਮੀਨ ਸੀ?
ਇਹ ਤਕਰੀਬਨ ਜੀ 18 ਕਿੱਲੇ ਜ਼ਮੀਨ ਸਾਡੀ ਸੀ।
18 ਕਿੱਲੇ ਜ਼ਮੀਨ ਸੀ।
18 ਕਿੱਲੇ ਜ਼ਮੀਨ ਸੀ ਟੋਟਲ ਤੇ ਸਾਰਾ ਜੀਰੀ ਵਿੱਚ ਲਾਈ ਹੋਈ ਸੀ, ਸਾਰਾ ਕੁਝ ਵਿੱਚ ਹੀ ਰੁੜ ਗਿਆ ਜੀ ਸਭ ਕੁਝ।
ਇਹ ਕਦੋਂ ਰੁੜਿਆ?
ਇਹ ਇਸੇ ਟਾਈਮ ਰੁੜਿਆ ਸੀ, ਇਸੇ ਸਾਲ।
ਕਦੋਂ, ਕਿੰਨੀ ਦੇਰ ਪਹਿਲਾਂ?
ਇਹ ਤਕਰੀਬਨ ਅੱਜ ਪੰਜਵਾਂ ਦਿਨ ਚੱਲਦਾ ਜੀ।
ਪੰਜਵਾਂ ਦਿਨ ਚੱਲ ਰਿਹਾ।
ਹਾਂਜੀ, ਪੰਜਵਾਂ ਛੇਵਾਂ ਦਿਨ ਚੱਲ ਰਿਹਾ ਜੀ।
ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਇੱਧਰ ਹੋ ਸਕਦਾ?
ਪਤਾ ਨਹੀਂ ਜੀ, ਸਾਰੀਆਂ ਜੋ ਵੀ ਕੰਮ ਸੀ ਇਹ ਸਰਕਾਰ ਦੀ ਨਲਾਇਕੀ ਨਾਲ ਕੰਮ ਹੋਇਆ। ਜਿਹੜੇ ਆਪਾਂ ਸਪਰ ਤੇ ਆਪਾਂ ਖੜੇ ਨਾ, ਉਹ ਸਪਰ ਜਿਹੜਾ ਸ਼ਾਇਦ ਕੈਮਰਾਮੈਨ ਦਿਖਾ ਦੇ, ਜੇ ਸਪਰ ਉਹ ਤਕਰੀਬਨ ਹਾਂਜੀ, ਸਾਹਮਣੇ ਵਾਲਾ 450 ਮੀਟਰ ਦਾ ਉਹ ਤਕਰੀਬਨ ਸਪਰ ਸੀ।
ਉਹ ਸਾਹਮਣੇ ਵਾਲਾ? ਅੱਛਾ ਜੀ।
ਉਹ ਜਿਹੜੀ ਭਗਵੰਤ ਮਾਨ ਸਰਕਾਰ ਦੇ ਜੋ ਹੁਣ MLA ਆ ਇੰਦਰਜੀਤ ਕੌਰ ਮਾਨ ਸਾਹਿਬ, ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ 5 ਕਰੋੜ ਗਿਣਾਇਆ ਇਸ ਇੱਥੇ, ਮਤਲਬ ਕਿ ਅਸੀਂ ਸਪਰਾਂ 'ਤੇ ਕੀਤਾ ਆ।
ਹਾਂਜੀ,
ਪਰ ਲੇਕਿਨ ਮੈਂ ਮੌਜੂਦਾ ਆ ਇਸ ਮੌਕੇ 'ਤੇ, ਅਸੀਂ ਵਸਨੀਕ ਹੈ, ਸਾਡਾ ਪਿੰਡ ਸੰਗੋਵਾਲ ਹੈਗਾ। ਇਸ ਸਪਰ 'ਤੇ 1 ਰੁਪਈਆ ਵੀ ਨਹੀਂ ਲਾਇਆ ਹੋਇਆ।
ਅੱਛਾ।
ਸਪਰਾਂ ਦੀ ਕੋਈ ਵੀ ਜਿੱਥੇ ਵੀ ਜਿੰਨੇ ਸਪਰ ਹੈਗੇ, ਕੋਈ ਨਹੀਂ ਮਤਲਬ 1 ਰੁਪਈਏ ਦਾ ਪੈਸਾ ਲਾਇਆ ਹੋਇਆ। ਸਿਰਫ ਸਰਕਾਰ ਦੀ ਬਹੁਤ ਵੱਡੀ।
ਮਤਲਬ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਕਿ 5 ਕਰੋੜ ਦੀ ਗੱਲ ਕੀਤੀ, ਇੱਥੇ ਲੱਗਿਆ ਨਹੀਂ, ਤੁਹਾਡੇ ਕਹਿਣ ਦਾ ਮਤਲਬ ਇਹ?
ਭਾਜੀ ਲੱਗਿਆ ਸਾਨੂੰ ਇਸ ਚੀਜ਼ ਨੂੰ ਪਤਾ ਹੈਗਾ, ਦਰਿਆ ਦੇ ਵਿੱਚ ਪੱਥਰ ਸੱਟੀ ਗਏ ਬੇਫਾਲਤੂ, ਜਿੱਥੇ ਨਹੀਂ ਲਾਉਣੇ ਚਾਹੀਦੇ ਸੀ, ਜਿੱਥੇ ਲਾਉਣੇ ਚਾਹੀਦੇ ਸੀ ਉੱਥੇ ਲਾਏ ਨਹੀਂ ਹੈਗੇ। ਬਸ ਉੱਦਾਂ ਹੀ ਮਤਲਬ ਇਹਨਾਂ ਨੇ ਕੰਮ ਕੀਤਾ, ਬਸ ਪੈਸੇ ਗਿਣਾਤੇ ਕਿ 5 ਕਰੋੜ ਲਾਇਆ। ਪਰ ਲੇਕਿਨ ਅਸੀਂ ਮੌਜੂਦਾ ਸਾਨੂੰ ਪਤਾ ਕਿ ਨਹੀਂ ਕੋਈ ਰਿਪੇਅਰ ਹੋਈ। ਅੱਜ ਜੋ ਹਾਲਾਤ ਚੱਲਦੇ ਪਏ ਆ, ਸਾਨੂੰ ਜ਼ਮੀਨ ਦਾ ਕੋਈ ਨਹੀਂ, ਸਾਡੀ ਜ਼ਮੀਨ ਰੁੜ ਗਈ ਗੱਲ ਵੱਖਰੀ ਹੈਗੀ ਆ, ਪਰ ਲੇਕਿਨ ਹੁਣ ਜਿਸ ਤਰੀਕੇ ਨਾਲ ਪਾਣੀ ਦਾ ਵਹਾਅ ਚੱਲ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਜਿਹੜੇ ਵਿੱਚ ਪਾਣੀ ਵੜਨ ਦੇ ਬਹੁਤ ਚਾਂਸ ਹੈਗੇ ਆ। ਲੋਕਾਂ ਦੀ ਜ਼ਮੀਨਾਂ, ਜੀਰੀਆਂ ਵਗੈਰਾ ਸਾਰੀਆਂ ਮਤਲਬ ਖਰਾਬ ਹੋਣ ਦੇ ਚਾਂਸ ਬਹੁਤ ਜ਼ਿਆਦੇ ਆ।
ਨਹਿਰੀ ਵਿਭਾਗ ਵੱਲੋਂ ਕੀ ਕਿਹਾ ਜਾ ਰਿਹਾ ਕਿ ਇੱਥੇ ਕੀ ਪੋਜੀਸ਼ਨ ਚੱਲ ਰਹੀ ਹੈ?
ਪੋਜੀਸ਼ਨ ਜੀ ਤਕਰੀਬਨ ਇਹ ਹੁਣ ਸਿਸਟਮ ਸਾਰਾ ਫੇਲ ਹੈ ਜੀ।
ਕੋਈ ਸਿਸਟਮ ਲੋਕ ਜੀ, ਲੋਕ ਸਿਰਫ ਇੱਕ ਨਰੇਗਾ ਜੋ ਔਰਤਾਂ ਲੱਗੀਆਂ ਹੋਈਆਂ, ਬੀਬੀਆਂ ਲੱਗੀਆਂ ਹੋਈਆਂ, ਉਹਨਾਂ ਦੇ ਚੱਕਰ ਕਿ ਉਹ ਵਿਚਾਰੀਆਂ ਉਹ ਕਿੰਨਾ ਕੁ ਕਰ ਲੈਣ।
ਅੱਛਾ, ਸਿਸਟਮ ਫੇਲ ਆ, ਪਰ ਇੰਨੇ ਲੋਕ ਲੱਗੇ ਨੇ, ਮਿਹਨਤ ਕਰ ਰਹੇ ਨੇ।
ਸਰਕਾਰ ਬਹੁਤ ਫੇਲ ਗਈ। ਜੋ ਅੱਜ ਜਿਹਨੇ ਆਪ ਅਸੀਂ ਖੜੇ ਆ, ਇਹ ਸੇਵਾ ਵਾਲੇ ਬੰਦੇ ਆ ਜੀ, ਸੇਵਾ ਤੇ ਸੇਵਾ ਵਾਲਿਆਂ, ਕੋਈ ਦਿਹਾੜੀਦਾਰ ਨਹੀਂ ਹੈਗਾ ਸ਼ਾਇਦ।
ਅੱਛਾ, ਤੁਸੀਂ ਸਭ ਸੇਵਾ ਕਰਨ ਆਏ ਹੋ? ਅੱਛਾ, ਲੁਧਿਆਣਾ ਸੇ।
ਹਾਂਜੀ, ਤੁਸੀਂ ਨਿਗਾਹ ਮਾਰ ਸਕਦੇ ਹੋ, ਤਕਰੀਬਨ 10 ਬੰਦੇ
ਹਾਂਜੀ, ਇੱਕ ਇੱਕ, ਹਾਂਜੀ।
ਪਬਲਿਕ ਲੱਗੀ ਆ ਨਾ, ਜਿਹੜੀ ਪਬਲਿਕ ਲੱਗੀ ਆ, ਬਤੌਰ ਸੇਵਾ ਲੱਗੀ ਆ, ਇਹ ਸਾਰੇ ਪਿੰਡਾਂ ਦੇ ਲੋਕ ਆ।
ਸੇਵਾ ਲੱਗੀ।
ਅੱਛਾ ਜੀ।
ਸਿਰਫ ਜਿਹੜਾ ਗੌਰਮੈਂਟ ਦਾ ਨਿਜ਼ਾਮ ਹੈ ਨਾ, ਉਹ ਜਿਹੜੀਆਂ ਨਰੇਗਾ ਵਾਲੀਆਂ ਬੀਬੀਆਂ, ਉਹ ਸਿਰਫ ਬੀਬੀਆਂ ਬੋਰੇ ਭਰ ਸਕਦੀਆਂ, ਬੋਰਾ ਚੱਕ ਕੇ ਨਹੀਂ ਰੱਖ ਸਕਦੀਆਂ।
ਜੀ ਜੀ ਜੀ
ਅਸਲ ਜਿਹੜੀ ਗੱਲ ਹੈਗੀ ਨਾ, ਪੁਆਇੰਟ ਜਿਹੜਾ ਹੈਗਾ, ਜਿਹੜੀ ਸਰਕਾਰ ਕਹਿੰਦੀ ਐਨੇ ਪੈਸੇ ਲੱਗਦੇ ਆ, ਉਹ ਸਰਕਾਰ ਦੀ ਪਲੈਨਿੰਗ ਹੁੰਦੀ ਆ, ਇੰਜੀਨੀਅਰ ਖੜਾ ਹੁੰਦਾ ਔਰ ਪੱਥਰ ਦੇ ਨਾਲ ਨੋਜ ਲਾਈ ਜਾਂਦੀ ਆ, ਕਿੰਨੇ ਕਿਲੋਮੀਟਰ ਲੱਗਣੀ ਆ, ਕਿੰਨਾ ਉਹਦਾ ਦਾਇਰਾ, ਕਿੰਨਾ ਪਾਣੀ ਰੋਕੂ।
ਜੀ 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 ਜੀ।
ਇਸ ਕਰਕੇ ਸਰਕਾਰੀ ਪ੍ਰਬੰਧ ਕੋਈ ਵੀ ਹੈ ਨਹੀਂ ਗਾ ਇੱਥੇ। ਹੁਣ ਇਸ ਵੇਲੇ ਜਿਹੜੀ ਪੋਜੀਸ਼ਨ ਬਣੀ ਹੋਈ ਆ, ਕੱਲ੍ਹ ਨਾਲੋਂ ਆ ਜਿਹੜਾ ਆ, ਕੱਲ੍ਹ ਨਾਲੋਂ ਲਗਭਗ 10 ਫੁੱਟ ਅੱਗੇ ਦਰਿਆ ਆ ਗਿਆ,
ਮੈਂ ਹੁਣੇ ਦੇਖਿਆ ਸੀ ਜੀ,
ਪਾਣੀ ਨੂੰ ਆ ਗਿਆ। ਹਾਂ,
ਦਰਿਆ ਇੱਧਰ ਆ ਗਿਆ।
ਆ ਦਰਿਆ ਇੱਧਰ ਆ ਗਿਆ। ਇਹ ਇਦੋਂ ਕੱਲ੍ਹ ਪਿੱਛੇ ਸੀਗਾ, ਕੱਲ੍ਹ ਨੂੰ ਅੱਜ ਜ਼ਿਆਦਾ ਆ ਗਿਆ। ਹੁਣ ਜਿਹੜੀ ਹਾਲਾਤ ਚੱਲਦੀ ਹੈ ਜਾਂ ਟੱਕਰ ਪੈਂਦੀ ਆ, ਇਹਦਾ ਕੋਈ ਪਤਾ ਨਹੀਂ, ਰੱਬ ਰੁਕ ਜਾਵੇ ਤੇ ਰੁਕ ਜਾਵੇ, ਇਹ ਇੱਥੇ ਵੀ ਆ ਸਕਦਾ। ਇੱਥੇ ਜਦੋਂ ਆ ਜਾਵੇ ਤੇ ਬਹੁਤ ਜ਼ਿਆਦਾ ਪਿੰਡਾਂ ਦਾ ਨੁਕਸਾਨ ਹੋ ਰਿਹਾ।
ਨੁਕਸਾਨ ਹੋਊਗਾ ਜੀ। ਹਾਂ ਬਿਲਕੁਲ,
ਪਰ ਹਾਲੇ 30 ਫੁੱਟ ਹੈ, ਲੱਗਦਾ ਬਚਾਅ ਹੁੰਦੇ।
ਨਹੀਂ ਬਚਾ ਚਾਂਸ ਨਹੀਂ
ਹਾਲੇ ਦੇਖੋ ਨਾ, ਦੇਖੋ ਸਰਦਾਰ ਜੀ, ਤੁਸੀਂ ਸਾਡੇ ਨਾਲੋਂ ਸਿਆਣੇ ਆ, ਆਹ ਪਾਣੀ ਟੱਕਰ ਮਾਰ ਰਿਹਾ।
ਜੀ ਜੀ ਬਿਲਕੁਲ, ਮੈਂ ਦੇਖ ਰਿਹਾ।
ਹਾਂਜੀ, ਪਾਣੀ ਟੱਕਰ ਮਾਰ ਰਿਹਾ ਇਹਦੇ ਇਹਨੂੰ।
ਹਾਂਜੀ, ਮੈਂ ਕਹਾਂਗਾ ਇੱਕ ਵਾਰੀ ਤਸਵੀਰ ਵੀ ਦਿਖਾਓ ਉਧਰ ਦੀ।
ਹਾਂਜੀ, ਹਾਂ, ਪਾਣੀ ਟੱਕਰ ਮਾਰ ਰਿਹਾ।
ਜੀ, ਉਹ ਮਾਰ ਰਿਹਾ ਸਾਹਮਣੇ ਨਾ, ਉਹ ਦੇਖੋ, ਉਹਦੇ ਵੀ ਜਾ ਰਿਹਾ ਥੱਲੇ।
ਹਾਂਜੀ, ਕਿੰਨੀ ਟੱਕਰ ਮਾਰ ਰਿਹਾ ਆ, ਕਿੰਨੀ ਸਪੀਡ 'ਤੇ ਆ ਰਿਹਾ, ਇਹਦਾ ਕੋਈ ਪਤਾ ਨਹੀਂ ਕਿੰਨੇ ਵੇਲੇ ਇੱਥੇ ਹੋ ਜਾਏ।
ਹਾਂਜੀ
ਇਸ ਕਰਕੇ ਜੇ ਸਰਕਾਰ ਚਾਹੁੰਦੀ ਆ ਲੋਕਾਂ ਨੂੰ ਬਚਾਉਣਾ, ਜੇ ਸਰਕਾਰ ਇਮਾਨਦਾਰ ਆ, ਇੱਥੇ ਮਿਲਟਰੀ ਲੱਗਣੀ ਚਾਹੀਦੀ ਆ। ਔਰ ਮਿਲਟਰੀ ਕਿਹੜੀ ਯੂਨਿਟ ਚਾਹੀਦੀ ਆ? ਜਿਹੜੀ ਦਰਿਆ ਤੋਂ ਪੁਲ ਲੰਘਾ ਕੇ, ਪੁਲ ਬਣਾ ਕੇ ਜੰਗ ਦੇ ਦੌਰਾਨ ਪਾਰ ਲੰਘਦੀ ਆ, ਜਿਹਦਾ ਇੰਜੀਨੀਅਰ ਖੜਾ, ਇੰਜੀਨੀਅਰ ਆਵੇ, ਉਹ ਉਹਦੀ ਸਾਹਮਣੇ ਟੱਕਰ ਦੀ ਆਪਾਂ ਨੂੰ,
ਹਾਂਜੀ, ਉਹ ਸਾਹਮਣੇ।
ਉਹ ਵੱਡੀ ਜਾਵੇ ਜੀ, ਉਹ ਵੱਡੀ ਜਾਵੇ, ਸਾਰਾ ਕੁਝ ਹੱਲ ਹੁੰਦਾ ਹੈ।
ਉਹ ਟੱਕਰ ਵੱਢੀ ਜਾਵੇ ਜੇਸੀਬੀ ਨਾਲ, ਜਾਂ ਆਪਣੇ ਸਿਰਾਂ ਨਾਲ ਵੱਢਣ, ਇਹ ਪਾਣੀ ਦਾ ਵਹਾਅ ਜਿਹੜਾ ਦੂਜੇ ਬੰਨੇ ਜਾਵੇ,
ਅੱਛਾ, ਮਤਲਬ ਇੱਧਰ ਫਿਰ ਪਿੰਡ ਨੂੰ ਨੁਕਸਾਨ ਨਹੀਂ ਹੋਏਗਾ
ਆਹ ਪਿੰਡਾਂ ਦੇ ਬਚਾਅ ਹੋਵੇ। ਉਹ ਜਿਹੜਾ ਰੁਕਾਵਟ ਪਈ ਆ ਜਿਹੜੀ ਆ, ਉਹਨੂੰ ਪਰੇ ਹਟਾਇਆ ਜਾਵੇ।
ਜੀ। ਪਰ ਮੈਂ ਹੁਣੇ ਦੇਖ ਰਿਹਾ ਸੀ ਇੱਥੇ ਜਿਹੜੀ ਮਿਲਟਰੀ ਲੱਗੀ ਸੀ ਜਾਂ ਕੋਈ ਹੋਰ ਸੀਗੇ ਇੱਥੇ ਲੱਗੇ ਹੋਏ ਨੇ?
ਮਿਲਟਰੀ ਜਿਹੜੀ ਇੱਥੇ ਲੱਗੀ ਹੈ ਨਾ, ਸਾਡੇ ਆਪਣੀ ਸੋਚ ਮੁਤਾਬਕ ਜਿਹੜੇ ਟ੍ਰੇਨਿੰਗ ਵਾਲੇ ਆ, ਜਿਹਨੂੰ ਅਗਨੀਵੀਰ ਕਹਿੰਦੇ ਆ, ਉਹ ਨੌਜਵਾਨ ਭੇਜੇ ਗਏ ਸੀ, ਉਹ ਸਾਡੇ ਵਰਗੇ ਹੀ ਆ।
ਜੀ ਜੀ ਜੀ
ਉਹਨਾਂ ਨੂੰ ਸਿਰਫ ਤੇ ਸਿਰਫ ਸਰਕਾਰ ਨੇ ਗੋਲੀ ਚਲਾਉਣ ਦੀ ਟ੍ਰੇਨਿੰਗ ਦਿੱਤੀ ਆ। ਗੋਲੀ ਅਸੀਂ ਵੀ ਚਲਾ ਸਕਦੇ ਹਾਂ, ਉਹ ਗੱਲ ਨਹੀਂ ਹੈਗੀ।
ਜੀ।
ਇਹ ਇੱਥੇ ਇੰਜੀਨੀਅਰ ਦਾ ਮਾਮਲਾ, ਜਿਸ ਨੇ ਡਿਗਰੀ ਕੀਤੀ ਆ, ਕਿੰਨੇ ਲੈਵਲ ਪਾਣੀ ਆ ਰਿਹਾ, ਇਹਦਾ ਕਿੰਨਾ ਮੋੜ ਕੱਟਣਾ।
ਅੱਛਾ, ਤੁਹਾਡਾ ਵੀ ਐਕਸਪੀਰੀਅੰਸ ਕਾਫੀ, ਤੁਸੀਂ ਕਾਫੀ ਕੁਝ ਦੱਸ ਵੀ ਦਿੱਤਾ, ਕੀ ਹੋਰ ਹੋਣਾ ਚਾਹੀਦਾ? ਕਿ ਜਿਵੇਂ ਤਾਂ ਤੁਸੀਂ ਉਹ ਦੱਸਤਾ, ਉਧਰ ਪਿੰਡ ਵੀ ਹੈ ਕੋਈ?
ਪਿੰਡ ਦੇ ਪਰੇ ਬੰਨੇ ਲੁਧਿਆਣੇ ਸਾਈਡ ਤੇ ਪਿੰਡ ਪੈਂਦੇ ਆ, ਪਿੰਡ ਪੈਂਦੇ ਆ, ਪਰ ਆਹ ਜੋ ਕੁਛ ਹੋ ਰਿਹਾ ਨਾ, ਅੱਜ ਉਹ ਪੈਪਰ ਲੱਗਾ ਜੋ ਕੁਛ, ਇਹ ਬੰਨ ਤੋਂ ਅੰਦਰ ਆ, ਇਹ ਬੰਨ ਤੋਂ ਕਾਫੀ ਅੰਦਰ ਆ।
ਅੱਛਾ ਜੀ ਜੀ ਜੀ
ਜਿਸ ਤਰ੍ਹਾਂ ਮੰਨ ਲਓ ਇਹ ਘੱਟ ਤੋਂ ਘੱਟ 2 ਕਿਲੋਮੀਟਰ ਦੇ ਕਰੀਬ ਏਰੀਆ ਰੁਕਿਆ ਹੈ।
1 ਕਿਲੋਮੀਟਰ ਦਾ, 2 ਕਿਲੋਮੀਟਰ ਦੇ, ਹਾਂਜੀ ਰੁਕਿਆ ਹੋਇਆ।
ਜੀ
ਇਹਨੂੰ ਜਦੋਂ ਉਹ ਜਿਹੜੀ ਧੋੜੀ ਬਣੀ ਹੋਈ ਆ, ਉਹ ਚੱਕ ਹੋਵੇ, ਹਾਂਜੀ, ਉਸ
ਹਾਂਜੀ
ਤੇ ਸਾਰਾ ਨੁਕਸਾਨ ਹੁੰਦਾ
ਵੇਲੇ ਆ ਪਾਣੀ ਦਾ ਵਹਾਅ ਜਿਹੜਾ ਉਹ ਪਿੱਛੇ ਬੈਕ ਸਾਈਡ ਤੇ ਦੇਖ ਲਓ, ਉੱਥੇ ਕਿੱਥੇ ਚੱਲ ਰਿਹਾ ਤੇ ਇੱਥੇ ਕਿੱਥੇ ਚੱਲ ਰਿਹਾ।
ਹਾਂਜੀ, ਉਹ ਪਰੇ। ਹਾਂ, ਉਧਰੋਂ ਉਧਰ ਸਿੱਧਾ ਜਾ ਸਕਦਾ।
ਹਾਂਜੀ, ਇਹ ਤਕਨੀਕ ਦਾ ਕੰਮ ਆ, ਕਾਨੂੰਨੀ ਪੁਆਇੰਟ ਆ, ਕਾਨੂੰਨ ਨਾਲ ਗੱਲ ਰਹਿ ਰਹੀ ਆ।
ਜਾ ਸਕਦਾ।
ਪਬਲਿਕ ਜਿਹੜੀ ਆ ਨਾ ਉਹ ਅਰਦਾਸ ਕਰ ਸਕਦੀ ਆ, ਪਬਲਿਕ ਲੰਗਰ ਲਾ ਰਹੀ ਆ, ਪਬਲਿਕ ਕਾਫੀ ਦਿਨਾਂ ਤੋਂ ਸੇਵਾ ਕਰ ਰਹੀ ਆ, ਸੇਵਾ ਬਹੁਤ ਚੱਲ ਰਹੀ ਆ, ਪਰ ਉਹ ਸਾਡੀ ਕਿਸੇ ਅਰਥ ਨਹੀਂ ਆ ਰਹੀ। ਆਹ ਕਿੰਨਾ ਬੰਨ ਪਿੱਛੇ ਆ ਗਿਆ, ਕਿੰਨੇ ਦਿਨ ਤੋਂ ਲੱਗੇ ਆ। ਇੱਥੇ ਕੱਲ੍ਹ ਪਹਿਲਾਂ ਇੱਥੇ ਨੋਜ ਲੱਗੀ ਸੀ, ਇੱਥੇ ਪਬਲਿਕ ਨੇ ਲਾਈ ਹੈ, ਉਹ ਰੁੜ ਗਈ ਆ, ਉਦੋਂ ਪਿੱਛੇ ਲਾਈ ਆ, ਕੱਲ੍ਹ ਪਿੱਛੇ ਲੱਗਦੀ ਸੀ, ਉਹ ਰੁੜ ਗਈ ਆ।
ਹਾਂਜੀ, ਅੱਛਾ ਜੀ। ਕੋਈ ਪਾਣੀ ਦਾ ਵਹਾਅ ਘਟਿਆ ਤੁਹਾਡੇ ਹਿਸਾਬ ਨਾਲ?
ਨਹੀਂ, ਸੇਮ ਚੱਲ ਰਿਹਾ, ਸੇਮ ਹੈ ਜੀ, ਸੇਮ ਆ,
ਨਹੀਂ, ਪਾਣੀ ਕੱਲ੍ਹ ਨਾ ਵਧਿਆ ਜੀ, ਪਾਣੀ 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 ਵਧਿਆ।
ਵਧਿਆ ਹੋਇਆ,
ਪਾਣੀ ਕੱਲ੍ਹ ਕੋਈ ਖਬਰ ਚੱਲਦੀ ਸੀ ਵੀ ਪਿੱਛੇ ਕਿਤੇ ਟੁੱਟ ਗਿਆ ਲੁਧਿਆਣੇ ਵੱਲ,
ਟੁੱਟ ਗਿਆ ਸਰਸਾਲੀ ਦੇ ਲਾਗੇ ਤੱਕ।
ਹਾਂਜੀ
ਪਾਣੀ ਜਿਹੜਾ ਆ ਪਾਣੀ ਵਧਿਆ ਆ ਅੱਗੇ ਨਾਲੋਂ। ਹਾਂਜੀ, ਚਲੋ ਪਾਣੀ ਨਹੀਂ ਰੋਕ ਸਕਦੇ ਪਾਣੀ ਦਾ ਜਿੱਥੋਂ, ਕਿਉਂਕਿ ਇਹਨਾਂ ਨੇ ਡੈਮ ਦੇਖਣੇ ਆ, ਡੈਮ ਟੁੱਟ ਜਾਏ ਹੋਰ ਨੁਕਸਾਨ ਆ।
ਜੀ ਜੀ
ਪਰ ਅੱਜ ਜਿਹੜਾ ਪਾਣੀ ਦਾ ਵਹਾਅ ਦੂਜੇ ਬੰਨੇ ਸਾਈਡ ਤੇ ਕਰਨਾ, ਇਹ ਕੰਮ ਮਿਲਟਰੀ ਦਾ ਆ।
ਜੀ।
ਫੌਜ ਬੁਲਾਈ ਜਾਵੇ, ਫੌਜ ਜਿਹੜੀ ਆ।
ਉਹਨਾਂ ਨੂੰ ਦੱਸੋ ਤਾਂ ਇਹਨਾਂ ਨੇ ਲੇਬਰ ਨਹੀਂ ਭੇਜੀ ਠੇਕੇਦਾਰਾਂ ਨੇ।
ਹਾਂਜੀ, ਇਹਨਾਂ ਦੀ
ਹਾਂਜੀ, ਇੱਕ ਹਾਂਜੀ,
ਸਰ ਜੀ, ਇਹਨਾਂ ਨੇ
ਕੋਈ ਇੱਥੇ ਜਿਹੜਾ ਸਰਕਾਰ ਦਾ ਕੋਈ ਇੰਤਜ਼ਾਮ।
ਤਕਰੀਬਨ ਰਾਤੀ 1 ਵਜੇ ਅਸੀਂ ਮੌਜੂਦ ਸੀ ਇੱਥੇ, ਸਿਰਫ ਕੋਈ ਵੀ ਚਾਰ ਸੀ ਮੇਰੇ ਬਿਨਾਂ ਪ੍ਰੈਕਟੀਕਲ ਤੋਂ ਜਿਹੜੇ ਇਹਨਾਂ ਨੇ ਗਾਰਡ ਵਗੈਰਾ ਭਰਤੀ ਕੀਤੇ ਹੋਏ, ਬਿਨਾਂ ਪ੍ਰੈਕਟੀਕਲ ਤੋਂ ਆ।
ਕਿਉਂਕਿ ਠੇਕੇਦਾਰਾਂ ਨੇ ਲੇਬਰ ਨਹੀਂ ਭੇਜੀ।
ਆਮ ਜਿਹੜੀ ਆਪਾਂ ਅਸੀਂ ਲੋਕਲ ਆ, ਜਿਹੜੇ ਲੋਕਲ ਬੰਦੇ ਉਹ 'ਚ ਭਰਤੀ ਕਰੋ ਜਿਨ੍ਹਾਂ ਨੂੰ ਪਤਾ ਕਿ ਅਸੀਂ ਪਾਣੀ ਦਾ ਵਹਾਅ ਨੂੰ ਕਿਸ ਤਰੀਕੇ ਨਾਲ ਰੋਕ ਸਕਦੇ ਹਾਂ, ਕਿੱਦਾਂ ਨਹੀਂ ਰੋਕ ਸਕਦੇ। ਇੱਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਉਹਨਾਂ ਨੂੰ ਭਰਤੀ ਕੀਤਾ ਹੋਇਆ।
ਜਸਟ ਲਾਈਕ ਇੱਕ ਲੇਬਰ ਟਾਈਪ ਹੀ ਕਹਿ ਸਕਦੇ ਨਾ ਕਿ ਉਹਨੂੰ ਜਿਵੇਂ ਕਹਿ ਤਾ ਮੈਂ, ਮੇਰੇ ਵਰਗਾ ਅਣਜਾਣ ਬੰਦਾ ਆ ਗਿਆ, ਮੈਨੂੰ ਕੋਈ ਇਹ ਚੱਕ ਲੈ, ਮੈਂ ਚੱਕ ਕੇ ਰੱਖ ਦੇਣਾ, ਇਹੀ ਹੈ।
ਹਾਂ, ਹਾਂ, ਰੱਖਤਾ, ਉਹ ਸਿਸਟਮ ਚੱਲ ਰਿਹਾ, ਪਰ ਲੇਕਿਨ ਸਰਕਾਰ ਇਹ ਚੀਜ਼ਾਂ ਨੂੰ ਫੇਲ ਆ। ਸਿਰਫ ਇੰਨੀ ਸਰਕਾਰ ਦੀ ਨਲਾਇਕੀ ਆ ਬਹੁਤ ਜ਼ਿਆਦਾ, ਇਹ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਜੀ। ਬਾਕੀ ਤਕਰੀਬਨ ਅਸੀਂ 1 ਵਜੇ ਅਸੀਂ ਹੈਗੇ ਸੀ ਇੱਥੇ, 1 ਵਜੇ ਮਤਲਬ ਇੱਥੇ ਕੋਈ ਵੀ ਨਹੀਂ ਹੈਗਾ ਸੀ, ਕੋਈ ਲੇਬਰ ਵਾਲਾ, ਕੋਈ ਜੇਸੀਬੀ ਵਾਲਾ, ਦੋ ਜੇਸੀਬੀਆਂ ਸੀ, ਉਹ ਵੀ ਗੁਆਂਢ ਪਿੰਡ ਦੇ, ਬਿਲਗੇ ਪਿੰਡ ਤੋਂ ਸਾਡੀਆਂ ਚੱਲਦੀਆਂ ਸੀ, ਹੋਰ ਕੋਈ ਨਹੀਂ ਸੀ ਇੱਥੇ ਚੱਲ ਰਿਹਾ, ਕੋਈ ਇੱਦਾਂ ਦੇ ਕੋਈ ਪ੍ਰਸ਼ਾਸਨ ਨਾ ਕੋਈ ਕੁਛ ਨਹੀਂ। ਬੀਬੀ ਰਾਤੀ ਤਕਰੀਬਨ 7-8 ਵਜੇ ਬੀਬੀ ਰਾਸ਼ਨ ਵੰਡ ਕੇ, ਜੋ ਨਰੇਗਾ ਦੀਆਂ ਔਰਤਾਂ ਸੀ ਉਹਨਾਂ ਨੂੰ ਰਾਸ਼ਨ ਵੰਡ ਕੇ, ਹਾਂਜੀ ਸਥਿਤੀ ਕੰਟਰੋਲ ਦੇ ਵਿੱਚ ਹੈਗੀ ਆ, ਪਰ ਲੇਕਿਨ ਜਦੋਂ ਤੱਕ ਸ਼ਾਇਦ ਤੁਸੀਂ ਦੇਖਿਆ ਹੀ ਆ, ਕੋਈ ਕੰਟਰੋਲ 'ਚ ਨਹੀਂ ਹੈਗਾ, ਕੁਛ ਨਹੀਂ ਹੈਗਾ। ਜਿੰਨਾ ਵੀਰਾਂ ਨੇ ਇੱਥੇ ਠੇਕੇ 'ਤੇ 60-60 ਹਜ਼ਾਰ ਰੁਪਏ ਦੀ ਜ਼ਮੀਨ ਲਈਆਂ ਹੋਈਆਂ, ਉਹਨਾਂ ਦੀ ਅੱਜ ਜਾਨ ਹੈ ਮੁੱਠੀ ਵਿੱਚ ਹੈ ਜੀ, ਉਹ ਕੱਲ੍ਹ ਨੂੰ ਮਾਰ ਵੀ ਸਕਦੇ, ਫਾਇਲ ਪਿੰਡ ਵੀ ਸਾਹਮਣੇ ਹੈ ਜੀ।
ਪਿੰਡ ਵੀ ਤਾਂ ਅੱਗੇ ਹੈਗਾ ਨਾ
ਇਹਦੇ ਘੱਟ ਤੋਂ ਘੱਟ 4 ਪਿੰਡ ਸਾਡੇ ਹੈਗੇ ਆ, ਬਿਲਗਾ, ਸੰਗੋਵਾਲ, ਤਲਬਣ, ਕਾਦੀਆਂ, ਭੁੱਲਰਾਂ, ਸਾਰੇ ਹੜ੍ਹ ਦੇ ਵਿੱਚ ਚਾਂਸ ਬਹੁਤ ਆਉਂਦੇ ਆ, ਬਹੁਤ ਜ਼ਿਆਦਾ। ਅਸੀਂ ਅਪੀਲ ਇਹੀ ਕਰਦੇ ਆ ਕਿ ਹਾਲੇ ਵੀ ਮੌਕਾ ਹੈਗਾ, ਬਹੁਤ ਸਮਾਂ ਹਾਲੇ ਹੈਗਾ, ਬਚਾ ਸਕਦੇ ਤੇ ਬਚਾ ਲਓ। ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਜੀ। ਬਿਲਕੁਲ, ਹੋਰ ਵੀ ਅਸੀਂ ਗੱਲਬਾਤ ਕਰ ਲੈਂਦੇ ਲੋਕਾਂ ਨਾਲ ਤੇ ਉਹਨਾਂ ਨਾਲ ਵੀ, ਜਿਵੇਂ ਬਜ਼ੁਰਗਾਂ ਨੇ ਵੀ ਬੜਾ ਕੁਝ ਦੱਸਿਆ ਤੇ ਉਧਰ ਹੋਰ ਵੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਇਹਨਾਂ ਨੇ ਤਾਂ ਦੱਸਿਆ ਕਿ ਪੋਜੀਸ਼ਨ ਬਹੁਤ ਖਰਾਬ ਹੈ, ਜਿਵੇਂ 10 ਫੁੱਟ ਦੇ ਉਰੇ ਆ ਗਿਆ ਪਾਣੀ, ਪਾਣੀ ਦਾ ਬਹਾਵ ਤੇਜ਼ ਹੈ, ਉਸ ਤੋਂ ਇਲਾਵਾ ਕਿਸ ਤਰ੍ਹਾਂ ਹੋ ਸਕਦਾ ਹੈ।
ਸਾਹਨੇਵਾਲ ਤੋਂ ਆਏ, ਅਸੀਂ ਦੇਖਿਆ ਇਹਨਾਂ ਨੂੰ ਬਹੁਤ ਤਕਲੀਫਾਂ 'ਚ। ਤਾਂ ਅਸੀਂ ਸਾਹਨੇਵਾਲ ਸਵੇਰੇ ਅਸੀਂ 8 ਵਜੇ ਆ ਗਏ ਸੀ ਉਰੇ, ਇੱਥੋਂ ਦਾ ਸੇਵਾ ਅਸੀਂ ਕਰ ਰਹੇ ਆ। ਸਾਹਨੇਵਾਲ ਜੋਗਿਆਣਾ ਗੋਬਿੰਦ, ਜੋਗਿਆਣਾ ਪਿੰਡ ਗੋਬਿੰਦ ਹਾਥੀ ਕਲੋਨੀ ਅਸੀਂ ਆਏ ਅਸੀਂ ਸਵੇਰ ਤੋਂ, ਸਵੇਰੇ 8 ਵਜੇ।
ਕਿੰਨੀ ਦੇਰ ਤੋਂ ਆਏ ਹੋ? ਤੇ ਤੁਹਾਡੇ ਕੋਲ ਕੰਮ ਕਰਵਾ ਰਹੇ ਨੇ?
ਹਾਂ, ਕੰਮ ਕਰਾ ਰਹੇ ਜੀ, ਸੇਵਾ ਕਰਾ ਰਹੇ ਆ। ਸਾਨੂੰ ਅਜੇ ਤੱਕ ਚਾਹ ਤੱਕ ਨਹੀਂ ਮਿਲੀ ਇੱਥੇ।
ਤੇ 20 ਬੰਦੇ ਦੀ ਗਰੁੱਪ ਹੈ ਜੀ ਸਾਡੀ।
ਅਸੀਂ
ਤੁਸੀਂ ਸੇਵਾ ਕਰੋ, ਆਪਾਂ ਬਾਅਦ ਚੋਂ ਗੱਲ ਕਰ ਲਾਂਗੇ। ਪਹਿਲਾਂ ਉਧਰ ਤੁਹਾਡੀ ਜ਼ਰੂਰਤ ਹੈ, ਪਹਿਲਾਂ ਉਧਰ ਜਾਓ, ਖਬਰ ਦੀ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਸੇਵਾ ਕਰੋ, ਤੁਹਾਨੂੰ ਬੁਲਾ ਰਹੇ, ਪਹਿਲਾਂ ਉਧਰ ਜਾਓ, ਉਧਰ ਉਹਨਾਂ ਨੂੰ ਜ਼ਰੂਰਤ ਹੈ, ਤੁਸੀਂ ਉਧਰ ਕੰਮ ਕਰੋ ਜਾ ਕੇ। ਤਦ ਤੱਕ ਅਸੀਂ ਹੋਰ ਵੀਰਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹ ਸੇਵਾ ਕਰਨ ਆਏ, ਇੱਥੇ ਜ਼ਰੂਰਤ ਹੈ ਤੇ ਉਹਨਾਂ ਨੂੰ ਪਹਿਲਾਂ ਉਹ ਜ਼ਰੂਰਤ ਜਿਹੜੀ ਉਹ ਪੂਰੀ ਕਰ ਦਿੱਤੀ ਜਾਵੇ। ਉਸ ਤੋਂ ਇਲਾਵਾ ਲੋਕਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਲਗਾਤਾਰ ਕੰਮ ਚੱਲ ਰਿਹਾ।
ਇਹਨਾਂ ਕੋਲ ਲੇਬਰ ਨਹੀਂ ਸੀ ਰਾਤ ਵੀ। 16 ਬੰਦੇ ਕੰਮ ਕਰ ਰਹੇ ਆ, ਦੇਖੋ ਇਹਨਾਂ ਦੇ ਠੇਕੇਦਾਰ ਦੇ 16 ਤੋਂ 20 ਬੰਦੇ ਕਰ ਰਹੇ ਆ ਸਾਰੇ, ਸਾਡਾ ਆਪਦੇ ਲੋਕ ਲੱਗੇ ਆ।
ਪਰ ਲੱਗਦਾ ਨਹੀਂ ਤੁਹਾਨੂੰ ਕੰਮ ਸਹੀ?
ਨਹੀਂ ਜੀ, ਨਹੀਂ ਨਹੀਂ, ਇਹਨਾਂ ਕੋਲ ਲੇਬਰ ਹੀ ਹੈ ਨਹੀਂ ਗੀ, ਠੇਕੇਦਾਰਾਂ ਕੋਲ ਲੇਬਰ ਬਿਲਕੁਲ ਨਹੀਂ ਹੈ, ਸਰਕਾਰ ਕੋਲ ਲੇਬਰ ਨਹੀਂ, ਲੇਬਰ ਦੇਖੋ ਬੰਨ ਟੁੱਟ ਚੱਲਿਆ ਸਾਡਾ।
ਪਰ ਸਰਕਾਰ ਤਾਂ ਕਹਿੰਦੀ ਕਿ ਕਾਫੀ ਇੱਥੇ ਤੱਕ ਕੰਟਰੋਲ ਹੈ।
ਆਹ ਦੇਖੋ ਜੀ, ਆਹ ਟੁੱਟ ਚੱਲਿਆ, 2 ਘੰਟਿਆਂ ਤੱਕ ਟੁੱਟ ਜਾਣਾ ਜੇ ਇਹਨਾਂ ਨਾ ਸਾਂਭਿਆ ਤਾਂ। ਬੰਨ ਦੇ ਨਾਲ ਪਾਣੀ ਲੱਗ ਗਿਆ ਆ। 7 ਦਿਨ ਹੋ ਗਏ ਜੀ ਸਾਨੂੰ ਲੱਗਿਆ ਨੂੰ, 7 ਦਿਨਾਂ 'ਚ ਕੋਈ ਮਸਲਾ ਹੱਲ ਨਹੀਂ ਹੋਇਆ। ਸੋਨੂ ਭਾਜੀ ਇੱਧਰ ਆ ਜਰਾ। 7 ਦਿਨਾਂ 'ਚ ਇਹਨਾਂ ਕੋਲ ਲੇਬਰ ਨਹੀਂ ਹੈ ਠੇਕੇਦਾਰ ਕੋਲ, 25 ਬੰਦੇ ਲੇਬਰ ਦੇ ਕੰਮ ਕਰ ਰਹੇ।
ਕੀ ਨਾਮ ਕੀ ਤੁਹਾਡਾ?
ਸੁਖਵਿੰਦਰ ਸਿੰਘ, ਸੰਗੋਵਾਲ ਤੋਂ ਆ ਜੀ।
ਸੰਗੋਵਾਲ, ਇਸੇ ਪਿੰਡ ਦੇ ਹੋ ਤੁਸੀਂ?
ਪਿੰਡ ਦੇ ਆ ਜੀ।
ਕੀ ਲੱਗ ਕੀ ਰਿਹਾ ਭਾਜੀ?
ਲੱਗ ਕੀ ਰਿਹਾ ਜੀ, ਜਦੋਂ ਆਉਂਦੇ ਆ ਮੰਤਰੀ ਆਉਂਦਾ, ਕੋਈ ਵੀ ਆਉਂਦਾ ਇੱਥੇ ਹੈ ਨਾ, ਗੱਲਾਂ ਬਾਤਾਂ ਕਰਦੇ ਆ, ਫੋਟੋਆਂ ਖਿਚਾਈਆਂ ਜਾਂਦੀਆਂ, ਫੋਟੋਆਂ ਖਿਚਾ ਕੇ ਉਸ ਤੋਂ ਬਾਅਦ ਮੁੜਿਆ ਜਾਂਦਾ ਆ। ਹੁਣ ਘੱਟੋ ਘੱਟ 2 ਘੰਟੇ ਹੋ ਗਏ ਦੁਬਾਰਾ ਇਹ ਚੱਲੀ ਆ ਇਹ ਖਾਰ ਜਿਹੜੀ। 2 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਕੋ ਇੱਕ ਆਰਾ ਨਹੀਂ ਆਇਆ ਜਿੰਨਾ ਕੋਈ ਦਰਖਤ ਵੱਢ ਕੇ ਸੱਟ ਲਈਏ। ਜਿਹੜਾ ਸਾਡੇ ਵਾਲਾ ਆਰਾ ਸੀ ਉਹ ਹੀਟ ਹੋ ਚੁੱਕਿਆ ਆ। ਜਿਹੜਾ
ਤੁਹਾਡਾ ਪਹਿਲਾਂ ਜਿਹੜੇ ਵੱਡੇ ਹੋਏ ਉਹ ਤੁਹਾਡਾ ਆਪਣਾ?
ਸਾਡੇ ਪਿੰਡ ਦੇ ਮੁੰਡੇ ਲੱਕੜ ਦਾ ਕੰਮ ਕਰਦੇ, ਉਹਨਾਂ ਦਾ ਹੀਟ ਦਾ ਸੀਗਾ ਤਾਂ ਉਹ ਇੱਥੇ ਖਰਾਬ ਹੋ ਚੁੱਕਿਆ। ਇਹਨਾਂ ਪ੍ਰਸ਼ਾਸਨ ਨੇ ਆਰਾ ਲਿਆ ਕੇ ਦਿੱਤਾ ਸੀ, ਇਹ ਰਾਤੀ ਦਰਖਤ ਵੱਢੇ ਤਾਂ ਉਹ ਆਪ ਦੀ ਗੱਡੀ 'ਚ ਰਖਾ ਕੇ ਲੈ ਗਏ ਕਿ ਸਾਡਾ ਇਹ ਗਵਾਚ ਨਾ ਜਾਵੇ ਇੱਥੇ ਕਿਤੇ। ਇੰਨੀ ਸੰਗਤ ਨੇ ਇੰਨਾ ਕੁਛ ਲਾਇਆ, ਇਹਨਾਂ ਦੀ ਇੱਕ ਇੱਕ ਚੀਜ਼ ਅਸੀਂ ਸਾਂਭਾਂਗੇ ਜਾਂ ਕਿਸੇ ਨੇ ਪਿੰਡ ਵਾਲੇ ਨੇ ਚੱਕ ਕੇ ਲੈ ਜਾਣੀ ਆ? 2 ਘੰਟੇ ਹੋ ਗਏ ਇਹਨਾਂ ਨੂੰ ਕਹਿੰਦਿਆਂ ਨੂੰ ਮੰਗਾ ਲਓ ਹੁਣ, ਤੇ ਹਜੇ ਤੱਕ ਨਹੀਂ ਆਇਆ। ਆ ਐਸਡੀਓ ਸਾਹਿਬ ਮੌਕੇ ਤੇ ਖੜੇ ਆ ਸਾਰੇ,
ਸੁਣਦੇ ਹੀ ਨਹੀਂ ਕਿਸੇ, ਸੁਣਦੇ ਨਹੀਂ ਕਿਸੇ ਦੀ ਗੱਲ।
ਹਾਂ ਇਹਨਾਂ ਤੋਂ ਕੋਈ ਹੱਲ ਨਹੀਂ ਹੋ ਰਿਹਾ। ਵੀ ਤੁਸੀਂ ਕਮ ਸੇ ਕਮ ਜੇ ਪਿੰਡ ਸਹਿਯੋਗ ਦੇ ਰਿਹਾ, ਤੁਸੀਂ ਵੀ ਨਾਲ ਸਹਿਯੋਗ ਦੇਵੋ। ਕੋਈ ਪ੍ਰਸ਼ਾਸਨ ਦਾ ਨਹੀਂ ਇੱਥੇ। ਉਹ ਇੱਕ ਦੂਸਰੇ ਨੂੰ ਫੋਨ ਕਰੀ ਜਾਂਦਾ, ਆ ਰਿਹਾ ਜੀ, ਆ ਰਿਹਾ, ਆ ਰਿਹਾ, ਆ ਰਿਹਾ।
2 ਘੰਟੇ ਤੋਂ ਆ ਰਿਹਾ।
ਇੱਥੇ ਆਹ ਦੇਖ ਲਓ ਤੁਸੀਂ, 5-5 ਮਿੰਟ ਬਾਅਦ ਘੱਟੋ ਘੱਟ 5-5 7-7 ਫੁੱਟ ਇਕੱਠਾ ਡਿੱਗ ਰਿਹਾ ਆ, ਤੁਸੀਂ ਦੇਖਿਆ ਹੋਣਾ ਆਪ।
ਹਾਂ, ਉਹੀ ਜਿਹੜੇ ਦੇਖਦੇ ਦੇਖਦੇ। ਹਾਂਜੀ,
ਤਾਂ ਇਹਦੇ ਹਿਸਾਬ ਨਾਲ ਦੇਖ ਲਓ, ਮੇਰਾ ਖਿਆਲ 25-30 ਫੁੱਟ ਜਗ੍ਹਾ ਆ ਜਿਹੜੀ ਮਿੰਟੋ ਮਿੰਟ ਹੀ ਕਵਰ ਕਰਕੇ ਉਹਨੇ ਥੱਲੇ ਸੱਟ ਲੈਣਾ ਪਾਣੀ।
ਆਹ ਗੱਲ ਕਰੋ।
ਇਹ ਸਾਰਾ ਕੁਝ ਤੁਸੀਂ ਵੀ ਤਾਂ ਕਾਫੀ ਕੋਸ਼ਿਸ਼ ਕਰ ਰਹੇ ਹੋ ਨਾ?
ਅਸੀਂ ਦੇਖੋ ਜੀ, ਅਸੀਂ ਹੁਣ ਜਿਹੜਾ ਮੋਹਰੇ ਕੰਮ ਕਰਨ ਵਾਲਾ ਹੈਗਾ ਪ੍ਰਸ਼ਾਸਨ ਦਾ ਕੰਮ ਕਰਨ ਵਾਲਾ, ਕਿਉਂ ਇਹਨੂੰ ਐਕਸਪਰਟ ਬੰਦਾ ਜੇ ਕੋਈ ਬੰਨ ਲਾ ਸਕਦਾ, ਐਕਸਪਰਟ ਬੰਦਾ ਲਾ ਸਕਦਾ, ਸਾਡੇ ਆਮ ਲੋਕਾਂ ਦੇ ਲਾਉਣ ਵਾਲੀ ਹੈ ਨਹੀਂ ਗੀ।
ਕੱਲ ਸ਼ਾਮ ਦੀ ਬਕਾਇਦਾ ਸਾਡੇ ਕੋਲ ਵੀਡੀਓ ਆ। ਕੱਲ ਰਾਤ ਨੂੰ ਨਾ ਇੱਥੇ ਇਹਨਾਂ ਦੀ ਕੋਈ ਲੇਬਰ ਸੀਗੀ, ਨਾ ਇਹਨਾਂ ਦਾ ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਸੀ। ਸਾਰੇ ਭਾਜੀ ਹੁਣੀ ਇਹਨਾਂ ਨੂੰ ਪੁੱਛ ਲਓ, ਇੱਥੇ ਕੋਈ ਪ੍ਰਬੰਧ ਨਹੀਂ ਸੀਗਾ ਤੇ ਇਹਨਾਂ ਦੀ ਲੇਬਰ ਜਾ ਕੇ ਰਾਤ 11 ਵਜੇ ਆਈ ਆ।
ਰਾਤ ਨੂੰ 11 ਵਜੇ ਆਈ ਹੈ?
11 ਵਜੇ ਆਈ ਆ ਤੇ ਜਿਹੜੀਆਂ ਇਹਨਾਂ ਦੀਆਂ ਮਸ਼ੀਨਾਂ ਸੀ ਉਹ ਵੀ ਚਲੇ ਗਈਆਂ। ਅੱਜ ਸਵੇਰ ਦੀ ਨਾ ਇਹਨਾਂ ਦੀ ਕੋਈ ਇੱਥੇ ਟਰਾਲੀ, ਨਾ ਕੋਈ ਇਹਨਾਂ ਦਾ ਟਰੈਕਟਰ ਆ। ਤੇ ਹੁਣ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਇਹਦੇ ਨਾਲ ਕੋਈ ਫਾਇਦਾ ਹੋਏਗਾ?
ਦੇਖੋ ਕੋਸ਼ਿਸ਼ ਹੁਣ ਦੇਖੋ ਉਹ ਬੰਦੇ ਉੱਧਰ ਲੱਗੇ ਹੋਏ ਆ, ਜੇ ਉਹ ਉਧਰੋਂ ਬੰਨਦੇ ਤਾਂ ਇੱਧਰੋਂ ਟੁੱਟ ਰਿਹਾ। ਜੇ ਹੁਣ ਉਹ ਵਿਚਾਰੇ ਇੱਧਰ ਆਉਣਗੇ ਤਾਂ ਉਹ ਉਧਰੋਂ ਟੁੱਟਣਾ ਸ਼ੁਰੂ ਹੋ ਜਾਏਗਾ। ਜੇ ਲੇਬਰ ਪੂਰੀ ਹੋਵੇ, ਪੂਰੇ ਐਕਸਪਰਟ ਬੰਦੇ ਹੋਣ ਤਾਂ ਜਿਹੜਾ ਆ ਪੂਰਾ ਬਚਾ ਸਕਦੇ ਆ, ਨਹੀਂ ਨਹੀਂ ਇਹ ਬਚਣਾ, ਕਿਉਂਕਿ ਇੱਧਰ ਆ ਦੇਖੋ ਪਿੱਛੇ ਸੇਮ ਪੈ ਰਹੀ ਆ। ਜਦੋਂ ਵੀ ਆ ਕੇ ਪਾਣੀ ਇਹਨੂੰ ਟੱਚ ਹੋ ਗਿਆ, ਇਹਨੂੰ 5 ਮਿੰਟ ਵੀ ਨਹੀਂ ਲੱਗਣੇ ਹੈਗੇ ਇਸ ਬੰਨ ਨੂੰ ਖੁਰਨ ਨੂੰ। 5 ਮਿੰਟਾਂ ਦਾ ਕੰਮ ਆ ਸਿਰਫ, ਕਿਉਂਕਿ ਪਿੱਛੇ ਸੇਮ ਦੇਖੋ, ਸਾਰਾ ਜਿਹੜਾ ਪਾਣੀ ਆ ਮੀਂਹ ਦਾ ਪਾਣੀ ਨਹੀਂ ਹੈਗਾ, ਇਹ ਸਾਰਾ ਸੇਮ ਦਾ ਪਾਣੀ ਆ।
ਅੱਛਾ, ਸੇਮ ਦਾ ਹੀ ਹੈ।
ਇਹ ਸੇਮ ਦਾ ਪਾਣੀ ਆ ਤੇ ਆ ਪਾਣੀ ਦਾ ਸਰ ਮੈਨੂੰ ਲੱਗਦਾ 10 ਤੋਂ 15 ਫੁੱਟ ਰਹਿ ਗਿਆ, ਵੀ ਜੇ ਪਾਣੀ ਲੱਗ ਗਿਆ ਤਾਂ 5 ਮਿੰਟਾਂ ਦੇ ਵਿੱਚ ਰੁੜ ਜਾਣਾ।
ਜੀ, ਬਹੁਤ ਮਿਹਰਬਾਨੀ। ਸੋ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਸੰਗੋਵਾਲ ਦੀਆਂ, ਜਿੱਥੇ ਕੰਮ ਤਾਂ ਚੱਲ ਰਿਹਾ ਲੇਕਿਨ ਜਿਹੜੇ ਪਿੰਡ ਵਾਲਿਆਂ ਦਾ ਇਹ ਕਹਿਣਾ ਕਿ ਇੱਥੇ ਕੰਮ ਉਸ ਤਰੀਕੇ ਨਾਲ ਨਹੀਂ ਚੱਲ ਰਹੇ, ਕਿਉਂਕਿ ਅਗਰ ਜੋ ਹਾਲਾਤ ਇੱਥੇ ਲੱਗ ਰਹੇ ਨੇ ਉਹਨਾਂ ਨੂੰ ਇਹ ਲੱਗਦਾ ਕਿ ਹੋਰ 10-15 ਜਿਹੜੇ ਫੁੱਟ ਰਸਤਾ ਰਹਿ ਗਿਆ, ਜੇ ਇੱਥੇ ਥੋੜ੍ਹੀ ਦੇਰ ਨਹੀਂ ਧਿਆਨ ਰੱਖਿਆ ਗਿਆ ਤਾਂ ਇੱਥੇ ਸੇਮ ਹੈ ਤੇ ਇੱਧਰ ਪਿੰਡ ਜਿਹੜੇ ਚਾਰ ਹੈ ਉਹ ਇਹਦੀ ਚਪੇਟ 'ਚ ਆ ਸਕਦੇ ਆ। ਸੋ ਅਸੀਂ ਗਰਾਊਂਡ ਜ਼ੀਰੋ ਤੋਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਇੱਕ ਰਿਪੋਰਟ ਦਿਖਾਉਣ ਦੀ ਸੰਗੋਵਾਲ ਦੀ, ਜਿੱਥੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਲੱਗ ਰਿਹਾ ਸੀ ਕਿ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਆ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜੁੜੇ ਰਹੋ VoiceOfPunjab ਦੇ ਨਾਲ, ਤੁਹਾਨੂੰ ਹੜ੍ਹ ਦੇ ਨਾਲ ਜੁੜੀਆਂ ਹੋਰ ਵੀ ਖਬਰਾਂ ਦਿਖਾਉਂਦੇ ਰਵਾਂਗੇ।